ਐਸਟੀਐਫ ਜਲੰਧਰ ਵੱਲੋਂ ਦੋ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ 골ਡਨ ਗੇਟ ਦੇ ਕੋਲ ਸੂਚਨਾ ਮਿਲੀ ਸੀ ਕਿ ਤਿੰਨ ਤਸਕਰ ਜਿਹੜੇ ਨਸ਼ਾ ਵੇਚਦੇ ਨਜ਼ਰ ਆ ਰਹੇ ਨੇ ਪੁਲਿਸ ਨੂੰ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਉਸ ਤੋਂ ਬਾਅਦ ਤਿੰਨ ਜਣੇ ਜਿਹੜੇ ਉੱਥੇ ਮੌਜੂਦ ਸਨ ਨਸ਼ਾ ਵੇਚਣ ਵਾਲੇ ਉਹਨਾਂ 'ਚੋਂ ਇੱਕ ਜਣਾ ਫਰਾਰ ਹੋ ਗਿਆ ਤੇ ਦੋ ਆ ਗਏ ਕਾਬੂ ਉਹਨਾਂ ਦੀ ਤਲਾਸ਼ੀ ਦਿੱਤੀ ਗਈ ਤਾਂ ਉਹਨਾਂ ਕੋਲ 700 ਗ੍ਰਾਮ ਹੈਰੋਇਨ ਬਰਾਮਦ ਹੋਈ ਆਓ ਸੁਣਦੇ ਹਾਂ ਕੀ ਕਹਿਣਾ ਹੈ ਹਾਂਜੀ ਸਰ ਕੀ ਮੈਟਰ ਹੈ ਨਸ਼ੇ ਦਾ ਅੱਜ ਸਾਡੀ ਪੁਲਿਸ ਪਾਰਟੀ 골ਡਨ ਗੇਟ ਮੌਜੂਦ ਸੀ ਉੱਥੇ ਮੁਖਬਰ ਨੇ ਇਤਲਾਹ ਦਿੱਤੀ ਆ ਸਾਨੂੰ ਵੀ ਤਿੰਨ ਬੰਦੇ ਆ ਇੱਕ ਗੱਡੀ ਆ ਰਾਜਸਥਾਨ ਨੰਬਰ ਦੀ I21 I20 ਗੱਡੀ ਆ ਉਹਦੇ ਵਿੱਚ ਨਸ਼ਾ ਸਪਲਾਈ ਕਰਨ ਲਈ ਕਮਰ ਪੈਲਸ ਕਮਰ ਫਾਰਮ ਜਿਹੜਾ ਆ ਉਹਦੇ ਸਾਹਮਣੇ ਖੜੇ ਆ ਉਹਨਾਂ ਤੇ ਇੱਕ ਦਾ ਨਾਮ ਸਾਨੂੰ ਸਾਹਿਲ ਗੇਲ ਦੂਜੇ ਦਾ ਨਾਮ ਗੈਬਰੀਅਲ ਤੇ ਤੀਜੇ ਦਾ ਗੋਪੀ ਬਾਸੀ ਮਲਾ ਤੇ ਇਹ ਜਿਹੜੇ ਦੋ ਪਹਿਲੇ ਆ ਉਹ ਗਮਟਾਲੇ ਦੇ ਆ ਜੇ ਇੱਥੇ ਖੜੇ ਨਸ਼ੇ ਸਪਲਾਈ ਕਰਨ ਲਈ ਖੜੇ ਆ ਜੇ ਇਹਨਾਂ ਤੇ ਰੇਡ ਕੀਤਾ ਜਾਵੇ ਤੇ ਕਾਬੂ ਆ ਸਕਦੇ ਆ ਜਿਹੜੀ ਸਾਡੀ ਪੁਲਿਸ ਪਾਰਟੀ ਆ ਕੇ ਇਧਰ ਤੇ ਰੇਡ ਕੀਤਾ ਤੇ ਮੌਕੇ ਤੇ ਜਿਹੜਾ ਜਿਹੜਾ ਕਾਰ ਚੱਲ ਕੇ ਆ ਉਹ ਆਪਣੀ ਗੱਡੀ ਭਜਾ ਕੇ ਲੈ ਗਿਆ ਜਿਹੜਾ ਗੱਡੀ ਦੇ ਵਿੱਚ ਬੈਠਾ ਹੀ ਜਿਹੜੇ ਬਾਹਰ ਦੋ ਬੰਦੇ ਖੜੇ ਸੀਗੇ ਉਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ ਜਿਨ੍ਹਾਂ ਦੀ ਤਲਾਸ਼ੀ ਲੈਣ ਤੋਂ ਬਾਅਦ ਉਹਨਾਂ ਦੇ ਕੋਲੋਂ 400 ਗ੍ਰਾਮ ਸਾਹਲ ਤੋਂ ਤੇ 300 ਗ੍ਰਾਮ ਜਿਹੜੀ ਆ ਗੈਬਰੀਅਲ ਤੋਂ ਹੈਰੋਇਨ ਬਰਾਮਦ ਹੋਈ ਆ ਕੁੱਲ 700 ਗ੍ਰਾਮ ਇਹਨਾਂ ਤੋਂ ਹੈਰੋਇਨ ਬਰਾਮਦ ਹੋਈ ਆ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਲਿਖ ਕੇ ਮੁਕੱਦਮਾ ਦਰਜ ਕਰਨ ਲਈ ਇਹ ਮਹਾਲੀ ਭੇਜਿਆ ਜਦੋਂ ਮੁਕੱਦਮਾ ਦਰਜ ਹੋ ਕੇ ਆ ਜਾਂਦਾ ਤਾਂ ਅਗਲੀ ਤਫਤੀਸ਼ ਅਮਲ ਵਿੱਚ ਲਿਆ ਕੇ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਕੀਤੀ ਜਾਵੇ ਕੱਲੂ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕੀਤੀ ਜਾਵੇ ਜੀ ਸਰ ਇਹ ਸਪਲਾਈ ਕਰਨ ਆ ਰਹੇ ਸੀ ਕਿਸ਼ਨ ਨੂੰ ਹਾਂਜੀ ਇਹ ਇੱਥੇ ਸਪਲਾਈ ਕਰਮੇ ਖੜੇ ਸੀਗੇ ਜੀ ਜੋ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਉਹਦੇ ਮੁਤਾਬਕ